ਲਓ ਜੀ, ਨਵਾਂ ਦਿਨ, ਨਵੀਂ ਸ਼ੁਰੂਆਤ। ਅੱਜ ਦੀ ਵੀਡੀਓ ਜਿਹੜੀ ਇਹ ਬੜੀ ਖਾਸ ਹੈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਹੈ ਸਾਰੇ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ, ਆਪਾਂ ਵੀ ਠੀਕ ਹੈ। ਸੋ ਅੱਜ ਦੀ ਵੀਡੀਓ ਹੈ ਜੀ ਆਪਣੀ ਇਹ, ਤੁਸੀਂ ਮੈਨੂੰ ਲੱਗਦਾ ਨਹੀਂ ਪਹਿਲਾਂ ਮੈਨੂੰ ਕਦੇ ਦੇਖਿਆ ਹੋਣਾ ਇਹ ਪੋਜੀਸ਼ਨ ਵਿੱਚ। ਇਹ ਪੋਜੀਸ਼ਨ ਮੇਰੀ ਜਿਹੜੀ ਸਟੈਂਡਿੰਗ ਦੀ ਹੈ। ਇਹ ਇੱਕ ਨਵਾਂ ਹਾਰਨੈਸ ਤਿਆਰ ਕੀਤਾ ਮੇਰੀ ਵਾਈਫ ਨੇ। ਸਾਰਾ ਕੁਛ ਜੋ ਕੁਛ ਤੁਸੀਂ ਦੇਖ ਰਹੇ ਹੋ ਵੀਡੀਓ 'ਚ, ਸਾਰੀ ਮੇਰੀ ਵਾਈਫ ਦੇ ਬਦੌਲਤ ਹੀ ਹੋਇਆ। ਅਤੇ ਇਹ ਸਟੈਂਡਿੰਗ ਟੇਬਲ ਹੈ ਜੀ ਆਪਣਾ, ਸਟੈਂਡਿੰਗ ਹਾਰਨੈਸ ਹੈ, ਅਤੇ ਪਿੱਛੇ ਜਿਹੜੀ ਮਸ਼ੀਨ ਹੈ ਇਹਦੀ ਮਦਦ ਨਾਲ ਮੈਂ ਜਿਹੜਾ ਇੱਦਾਂ ਚੱਲਣ ਯੋਗ ਹੋ ਗਿਆ। ਆਪ ਨਹੀਂ ਮੈਂ ਚੱਲ ਰਿਹਾ ਕਿਉਂਕਿ ਵਾਈਫ ਮੇਰੀ ਪਿੱਛੋਂ ਮੈਨੂੰ ਸਪੋਰਟ ਕਰ ਰਹੀ ਹੈ, ਕਿਉਂਕਿ ਹਜੇ ਬੋਡੀ ਜਿਹੜੀ ਮੇਰੀ ਪ੍ਰੋਪਰ ਬੋਡੀ ਜਾਨ ਨਹੀਂ ਹੈ। ਹੌਲੀ ਹੌਲੀ ਸਟੈਪ ਬਾਈ ਸਟੈਪ ਅੱਗੇ ਵਧ ਰਹੇ ਹਾਂ ਕਾਮਯਾਬੀ ਵੱਲ, ਕਿਉਂਕਿ ਤੁਹਾਨੂੰ ਪਤਾ ਵੀ ਸੱਟ ਲੱਗਣ ਤੋਂ ਬਾਅਦ ਰੀੜ੍ਹ ਦੀ ਹੱਡੀ ਦੀ ਰਿਕਵਰੀ ਜਿਹੜੀ ਬਹੁਤ ਸਲੋਅ ਆਉਂਦੀ ਹੈ। ਸੋ ਲੱਗੇ ਹੋਏ ਹਾਂ ਮਿਹਨਤ ਕਰਨ, ਪਰਮਾਤਮਾ ਹਿੰਮਤ ਬਖਸ਼ੇ, ਬਹੁਤ ਜਲਦ ਆਪਣੇ ਪੈਰਾਂ 'ਤੇ ਖੜ੍ਹੇ ਹੋਵਾਂਗੇ। ਸੋ ਵੀਡੀਓ ਨਾਲ ਬਣੇ ਰਹੋ। ਵੀਡੀਓ ਵਿੱਚ ਸਾਰੀ ਜਿਹੜੀ ਆਪਾਂ ਜੋ ਮਿਹਨਤ ਕੀਤੀ, ਜੋ ਜਿਹੜਾ ਸੰਘਰਸ਼ ਕਰ ਰਹੇ ਹਾਂ, ਕਿਉਂਕਿ ਇਹ ਜਿਹੜਾ ਸਟੈਂਡ ਹੈ ਜੋ ਤੁਸੀਂ ਦੇਖ ਰਹੇ ਹੋ, ਜੋ ਜਿਹੜਾ ਹਾਰਨੈਸ ਹੈ, ਉਹ ਸਾਰਾ ਕੁਛ ਮੇਰੀ ਵਾਈਫ ਨੇ ਖੁਦ ਆਪ ਤਿਆਰ ਕੀਤਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੈੱਟ ਪਰ ਆਪਾਂ ਦੇਖੀਆਂ, ਇਹ ਨੈੱਟ ਪਰ ਰੇਟ ਹੀ ਤਾਂ ਬਹੁਤ ਸੀ, ਬਹੁਤ ਮਹਿੰਗੀਆਂ ਸੀ ਇਹ। ਉਹਦੇ ਕਰਕੇ ਮੇਰੀ ਵਾਈਫ ਨੇ ਫੈਸਲਾ ਕੀਤਾ ਵੀ ਇਹ ਮੈਂ ਚੀਜ਼ਾਂ ਘਰੇ ਆਪ ਖੁਦ ਤਿਆਰ ਕਰ ਲੈਣੀਆਂ, ਕੋਈ ਗੱਲ ਨਹੀਂ। ਸੋ ਇਹਨਾਂ ਨੇ ਸਾਰਾ ਸਮਾਨ ਔਨਲਾਈਨ ਆਫਲਾਈਨ ਦੇਖ ਕੇ ਜਿਹੜਾ ਇਹ ਸਮਾਨ ਸਾਰਾ ਤਿਆਰ ਕੀਤਾ, ਤਾਂ ਕਿ ਜਿਹੜੀ ਆਪਣੀ ਰਿਕਵਰੀ ਹੈ ਉਹ ਆਉਣੀ ਹੋਰ ਛੇਤੀ ਸੌਖੀ ਹੋਵੇ, ਕਿਉਂਕਿ ਜੇ ਆਪਾਂ ਬਦਲਾਅ ਨਾ ਲਿਆਵਾਂਗੇ ਐਕਸਰਸਾਈਜ਼ ਵਿੱਚ ਤਾਂ ਜਿਹੜੀ ਆਪਣੀ ਰਿਕਵਰੀ ਆਉਣੀ ਪੋਸੀਬਲ ਨਹੀਂ ਹੈ। Peso de la pierna completa.
Es que eso queda anclado a la máquina. O sea, la máquina y tú y esto se vuelven uno solo.
Sí, con esa amarrada con la espalda, sí. Quedo fijada ahí, ahí sí no hay forma de que se salga.
Ya se vuelven uno solo. No, ya si tú te corres, te vas, te corres junto con la máquina, o sea, se corren juntos. Van conjuntos.
Mira, ahí se paró y todavía no me bajo, pero siento la presión ese en la izquierda. Como ese día hicimos la intento, que me coge mi talón y me estripa. Y ahí siento, ahí empiezo a sentir, no, eso es presión, ¿no? Porque no es tironazo. Ahí sentir eso en la pierna izquierda, ya sintiendo ese peso ahorita, a ver cómo me siento hoy para bajarla. Bien sentado, ahí sí como me siento caminar.
No, pero definitivamente antes era, cuando estaba en centro ese, mucho mejor, porque antes apenas me paraba y estaba de una, como maluquera, los ojos borrosos y me mareo.
O sea, te da mareo, te da mareos.
Y siempre, siempre, siempre me va la como ido por allá, no estaba presente.
Sentías que como que no escuchabas.
Como ahorita presente, como tenía pierna ahí en la espalda, yo siento que está ahí dolor, ¿sí?
Ujú.
Llega dolor y el cuerpo no se ha estresado. Antes era puro estrés.
¿Eh? Es verdad. Ahí ya la cosa cambia.
ਨਵੀਂ ਪੋਜੀਸ਼ਨ ਨੂੰ ਅਡੈਪਟ ਕਰਨਾ ਸਰੀਰ ਵਾਸਤੇ ਬਹੁਤ ਦੁਖਦਾਇਕ ਹੁੰਦਾ, ਮੁਸ਼ਕਿਲ ਭਰਿਆ ਹੁੰਦਾ। ਮੈਨੂੰ ਵੀ ਇਹ ਚੀਜ਼ ਬਹੁਤ ਵਾਰੀ ਫੇਸ ਕਰਨੀ ਪਈ। ਇਹ ਚੀਜ਼ ਅੱਜ ਮੈਂ ਪਹਿਲੀ ਵਾਰ ਸਟੈਂਡਿੰਗ ਕੀਤੀ ਹੈ ਇਸ ਟੇਬਲ 'ਤੇ ਅਤੇ ਬਿਨਾਂ ਧਰਤੀ ਪਰ ਮੰਨ ਲਓ ਪੈਰ ਰੱਖ ਕੇ ਖੜ੍ਹਾ ਹੋਇਆ ਮੈਂ, ਅਤੇ ਪਹਿਲਾਂ ਤੁਸੀਂ ਦੇਖਿਆ ਹੋਣਾ ਮੈਂ ਟੇਬਲ 'ਤੇ ਖੜ੍ਹਦਾ ਸੀ। ਸੋ ਇਹ ਇਸ ਵੇਲੇ ਮੈਨੂੰ ਇਸ ਟਾਈਮ ਥੋੜ੍ਹੀ ਦਿੱਕਤ ਆ ਰਹੀ ਹੈ, ਮਹਿਸੂਸ ਹੋ ਰਿਹਾ, ਲੱਤਾਂ ਦਰਦ ਕਰ ਰਹੀਆਂ ਅਤੇ ਜਿਹੜਾ ਬੋਡੀ ਦਾ ਬੈਲੈਂਸ ਨਹੀਂ ਬਣ ਰਿਹਾ, ਕਿਉਂਕਿ ਇਹ ਜਿਹੜੀ ਇਹਦੀ ਇੰਪਰੂਵਮੈਂਟ ਹੈ ਬਹੁਤ ਹੌਲੀ ਹੌਲੀ ਆਉਂਦੀ ਹੈ। ਆਪਣਾ ਜਿਹੜਾ ਬੈਲੈਂਸ ਬਹੁਤ ਲੇਟ ਬਣਦਾ ਏ। ਬਾਕੀ 4 ਸਾਲ ਤੋਂ ਇੱਕ ਜਗ੍ਹਾ ਬੋਡੀ ਪਈ ਰਹਿਣੀ, ਇੱਕਦਮ ਆਪਾਂ ਆਪਣੀ ਬੋਡੀ ਬਦਲਾਅ ਲਿਆਉਣਾ, ਉਹਨੂੰ ਸਮਾਂ ਤਾਂ ਲੱਗਦਾ ਹੀ ਆ। ਸੋ ਆਪਾਂ ਵੀ ਲੱਗੇ ਹੋਏ ਹਾਂ ਅਤੇ ਬਾਈ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦੇ ਕਰਕੇ ਹੀ ਇਹੋ ਜਿਹੇ ਨਵੇਂ ਐਕਸਪੈਰੀਮੈਂਟ ਕਰਦੇ ਹਾਂ। ਸੋ ਇਹਨਾਂ ਦਾ ਸਹਿਯੋਗ ਨਾਲ ਜਿਹੜੇ ਅੱਗੇ ਵੱਧਦੇ ਹਾਂ, ਬਾਕੀ ਤੁਹਾਡੀਆਂ ਦੁਆਵਾਂ ਦੇ ਨਾਲ ਜਿਹੜੀਆਂ ਆਪਣੀ ਰਿਕਵਰੀ ਹੋ ਰਹੀ ਹੈ। ਸੋ ਇੱਦਾਂ ਹੀ ਆਪਾਂ ਕੋਸ਼ਿਸ਼ ਕਰਦੇ ਰਹਾਂਗੇ, ਤੁਸੀਂ ਸਾਰੇ ਭੈਣ ਭਰਾ ਸਪੋਰਟ ਕਰਿਓ। ਚੜ੍ਹਦੀ ਕਲਾ, ਜ਼ਿੰਦਗੀ ਜਿੰਦਾਬਾਦ।